ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਘਰੇਲੂ ਕੁੜੀ, ਮੰਗਲੀਕ ਕੁੜੀਆਂ ਦੇ ਰਿਸ਼ਤੇ। ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਔਰ wellsettled ਲੜਕਿਆਂ ਦੇ ਰਿਸ਼ਤੇ ਇੰਡੀਆ ਔਰ ਬਾਹਰ ਤੋਂ, ਠੀਕ ਹੈ ਜੀ। ਸੋ ਐਂਡ ਤੱਕ ਬਣੇ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ ਜੀ। ਕਿ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੈਨੂੰ ਸੰਪਰਕ ਕਰ ਸਕਦੇ ਹੋ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਮੇਰਾ ਇੱਕੋ ਹੀ ਨੰਬਰ ਹੈ ਜੀ, ਠੀਕ ਹੈ ਜੀ। ਸੋ ਮੈਂ ਆਪਣੇ ਨੰਬਰ ਤੋਂ ਡੀਲ ਕਰਦੀ ਹਾਂ ਔਰ ਜੇ ਮੇਰੇ ਨਾਮ ਤੋਂ ਕੋਈ ਹੋਰ ਤੁਹਾਨੂੰ ਫਰਾਡ ਕਾਲ ਆਉਂਦੀ ਕਿਸੇ ਹੋਰ ਨੰਬਰ ਤੋਂ, ਤਾਂ ਉਹਦੀ ਜ਼ਿੰਮੇਵਾਰ ਮੈਂ ਨਹੀਂ ਜੀ, ਠੀਕ ਹੈ ਜੀ। ਸੋ ਵਾਹਿਗੁਰੂ ਜੀ, ਰਾਮ ਰਾਮ ਜੀ, ਕੀ ਹਾਲ ਚਾਲ ਤੁਹਾਡਾ ਸਭ ਦਾ? I hope ਤੁਸੀਂ ਬਹੁਤ ਵਧੀਆ ਹੋਵੋਗੇ। ਔਰ ਵਾਹਿਗੁਰੂ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਜੇਕਰ ਵੀਡੀਓ ਪਸੰਦ ਆਵੇ ਜਾਂ ਨਾ ਆਵੇ, ਠੀਕ ਹੈ ਜੀ। ਵਾਹਿਗੁਰੂ ਜੀ ਜ਼ਰੂਰ ਲਿਖਣਾ ਜਾਂ ਆਪਣੇ ਗੁਰੂ ਮਹਾਰਾਜ ਜੀ ਦਾ ਨਾਮ। ਤੇ ਵਾਹਿਗੁਰੂ ਜੀ, ਇੱਕ ਹੋਰ ਹੈ ਕਿ ਜਿਹੜੇ ਨਵੇਂ ਹੋ ਚੈਨਲ ਤੇ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ। YouTube ਤੇ ਬਹੁਤ ਵਧੀਆ ਵਧੀਆ ਵੀਡੀਓਜ਼ ਆ ਚੁੱਕੀਆਂ ਰਿਸ਼ਤਿਆਂ ਦੀ, ਐਡ ਦੀ, ਲੜਕੀਆਂ ਦੀ, ਠੀਕ ਹੈ ਜੀ। ਬਿਲਕੁਲ ਮਿਸ ਨਾ ਕਰਨਾ। ਸੇਮ ਨਾਮ ਹੈ ਜੀ ਚੈਨਲ ਦਾ, ਟਸ਼ਨ ਕੌਰ। ਔਰ ਫਟਾਫਟ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਜਦੋਂ ਵੀ ਲੇਟੈਸਟ ਵੀਡੀਓ ਹੈ ਤੁਹਾਨੂੰ ਉਹਦੀ ਅਪਡੇਟ ਫਟਾਫਟ ਮਿਲ ਸਕੇ, ਠੀਕ ਹੈ ਜੀ। ਵਾਹਿਗੁਰੂ ਜੀ, ਤੁਸੀਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ? ਆਪਣੇ ਸ਼ਹਿਰ ਦਾ ਨਾਮ, ਆਪਣਾ ਕੰਟਰੀ ਦਾ ਨਾਮ ਜ਼ਰੂਰ ਦੱਸਣਾ, ਮੈਨੂੰ ਵੀ ਪਤਾ ਚੱਲੇ ਮੇਰੇ ਭੈਣ ਭਰਾ ਮੈਨੂੰ ਕਿੱਥੋਂ ਦੀ ਦੇਖਦੇ ਪਏ ਆ, ਕਿੱਥੋਂ ਵੀਡੀਓ ਮਤਲਬ ਕਿ ਪਸੰਦ ਕਰਦੇ ਪਏ ਆ ਵਾਹਿਗੁਰੂ ਜੀ। ਤੇ ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ। ਹਾਂ, ਇੱਕ ਹੋਰ ਖੁਸ਼ਖਬਰੀ ਹੈ ਜੀ ਵਾਹਿਗੁਰੂ ਜੀ। ਇਹ ਜਿਹੜੀ ਮੈਂ ਪ੍ਰੋਫਾਈਲ ਪਾਈ ਸੀ ਲੜਕੀ ਦੀ, ਰਮਦਾਸੀਆ ਸਿੱਖ ਫੈਮਿਲੀ ਦੀ ਲੜਕੀ ਸੀ, ਇਹਦਾ ਵੀ ਰਿਸ਼ਤਾ ਹੋ ਗਿਆ ਹੋਇਆ ਵਾ। ਔਰ ਰਾਮਗੜ੍ਹੀਆ ਲੜਕੀ ਸੀ, ਘਰੇਲੂ ਲੜਕੀ, ਇਹਦਾ ਵੀ ਰਿਸ਼ਤਾ ਹੋ ਗਿਆ। ਸੋ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿਓ। ਤੇ ਵਾਹਿਗੁਰੂ ਜੀ, ਜਿਨ੍ਹਾਂ ਦੇ ਵੀ ਰਿਸ਼ਤੇ ਹੁੰਦੇ, ਮੈਂ ਹਰ ਵਾਰੀ ਤੁਹਾਨੂੰ ਹਰ ਹਫਤੇ ਆ ਕੇ ਦੱਸਦੀ ਹਾਂ। ਸੋ ਵਾਹਿਗੁਰੂ ਜੀ, ਤੁਸੀਂ ਵੀ ਆਪਣਾ ਕੋਆਪਰੇਟ ਐਸੇ ਤਰ੍ਹਾਂ ਹੀ ਬਣਾਈ ਰੱਖਣਾ ਔਰ ਆਪਣੀ ਭੈਣ ਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ। ਚਲੋ ਅੱਜ ਜੀ ਸ਼ੁਰੂਆਤ ਕਰਦੇ ਹਾਂ ਜੀ ਫ੍ਰੀ ਰਿਸ਼ਤਿਆਂ ਦੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ ਜੀ।
ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਜੀ। ਮੇਰਾ ਇੱਕੋ ਹੀ ਨੰਬਰ ਹੈ ਜੀ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ। ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਐਨ, ਹਾਈਟ ਰੱਖਿਆ ਗਿਆ, 1991 ਦਾ ਜਨਮ ਹੈ ਜੀ। ਕਾਸਟ ਇਹਨਾਂ ਦੀ ਸਿੱਖ ਚੌਹਾਨ ਹੈ, ਹਾਈਟ 5 ਫੁੱਟ 2 ਇੰਚ ਹੈ ਜੀ, ਚੰਡੀਗੜ੍ਹ ਏਰੀਏ ਦੇ ਰਹਿਣ ਵਾਲੇ। ਸਟੱਡੀ ਕੀਤੀ ਇਹਨਾਂ ਨੇ ਮਾਸਟਰਸ, ਠੀਕ ਹੈ ਜੀ। ਔਰ ਪਿਤਾ ਜੀ ਇਹਨਾਂ ਦੇ ਪ੍ਰਾਪਰਟੀ ਡੀਲਰ ਹੈ, ਭੈਣ ਭਰਾ ਦੋਨੋਂ ਮੈਰਿਡ ਹੈ ਇਹਨਾਂ ਦੇ। ਸੋ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਰਿਸ਼ਤਾ ਜੀ, ਲੜਕੇ ਦਾ ਨਾਮ ਐਚ ਸਿੰਘ, 1994 ਦਾ ਜਨਮ, ਜੋੜਾ ਇਹਨਾਂ ਦੀ ਕਾਸਟ ਹੈ, 5 ਫੁੱਟ 11 ਹਾਈਟ ਹੈ ਜੀ। Study Bachelor of Degree in Commerce ਕੀਤੀ ਹੈ ਔਰ ਵਰਕ ਕਰਦੇ ਪਏ ਜੀ senior loan processor at US based company ਦੇ ਵਿੱਚ, ਠੀਕ ਹੈ ਜੀ।
ਪਿਤਾ ਜੀ ਸਰਕਾਰੀ ਰਿਟਾਇਰਡ, ਮਾਤਾ ਜੀ ਹੋਮ ਮੇਕਰ ਹੈ ਜੀ। ਦੋ ਸਿਸਟਰਸ ਜੋ ਇੱਕ ਮੈਰਿਡ ਹੈ। ਅੰਮ੍ਰਿਤਸਰ ਇਹਨਾਂ ਦਾ ਏਰੀਆ ਜੀ। ਪ੍ਰੈਫਰ ਕਰਦੇ ਲੜਕੀ ਵਧੀਆ ਸੁਭਾਅ ਦੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਲੜਕੇ ਦਾ ਬਹੁਤ ਵਧੀਆ ਪੈਕੇਜ ਹੈ ਜੀ। ਸੋ ਨਾਮ ਹੈ ਜੀ ਏ ਸਿੰਘ, ਜਨਮ 1992, ਕਾਸਟ ਰਾਜਪੂਤ ਸਿੱਖ ਕਸ਼ਯਪ ਹੈ ਜੀ, ਠੀਕ ਹੈ ਜੀ। ਔਰ ਲੜਕਾ ਸਰਦਾਰ ਹੈ ਜੀ। ਕੱਦ ਇਹਨਾਂ ਦਾ 5 ਫੁੱਟ 10 ਇੰਚ ਹੈ। ਸਟੱਡੀ ਇਹਨਾਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ। ਵਰਕ IT working in Gurgaon ਦੇ ਵਿੱਚ ਜੌਬ ਕਰਦੇ ਪਏ ਜੀ, ਠੀਕ ਹੈ ਜੀ। ਬਹੁਤ ਵਧੀਆ ਪੈਕੇਜ ਹੈ ਜੀ ਇਹਨਾਂ ਦਾ। ਔਰ ਟਰਬਨ ਵੀਅਰ ਹੈਗੇ ਨੇ। ਮੈਰਿਟਲ ਸਟੇਟਸ ਡਿਵੋਰਸ ਹੋਇਆ ਪਿਆ ਕੋਈ, ਪਰ ਕੋਈ ਬੇਬੀ ਨਹੀਂ ਹੈਗਾ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਸਰਦਾਰ ਨੇ, ਠੀਕ ਹੈ ਜੀ। ਮਾਤਾ ਜੀ ਵੀ ਹੋਮ ਮੇਕਰ ਹੈਗੇ ਨੇ। ਇੱਕ ਸਿਸਟਰ, ਇੱਕ ਬ੍ਰਦਰ, ਦੋਨੋਂ ਮੈਰਿਡ ਹੈਗੇ ਨੇ। ਔਰ ਪੰਚਕੂਲਾ ਏਰੀਆ ਜੀ ਇਹਨਾਂ ਦਾ। ਔਰ ਲੜਕਾ ਵੀ ਵੈਸ਼ਨੋ ਹੈਗਾ ਵਾ। ਲੜਕੀ ਚਾਹੀਦੀ ਹੈ ਵਰਕਿੰਗ ਵਾਲੀ ਹੋਵੇ, ਜਾਂ ਫਿਰ ਐਜੂਕੇਟਿਡ ਹੋਵੇ, ਡਿਵੋਰਸ ਹੋਵੇ ਜਾਂ ਅਨਮੈਰਿਡ ਹੋਵੇ, ਸੋਹਣੀ ਹੋਵੇ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ, ਨਾਮ ਜੀਤ ਸਿੰਘ, 1997 ਦਾ ਜਨਮ, ਜੱਟ ਸਿੱਖ ਹੈ ਜੀ। ਔਰ ਸਟੱਡੀ ਇਹਨਾਂ ਨੇ ਕੀਤੀ ਹੋਈ ਹੈ ਬੀਐਸਸੀ ਨੌਨ ਮੈਡੀਕਲ ਦੇ ਵਿੱਚ, ਠੀਕ ਹੈ ਜੀ। ਜ਼ਮੀਨ ਹੈ ਜੀ ਇਹਨਾਂ ਦੇ ਕੋਲ 4 ਕਿੱਲੇ। ਲੜਕਾ ਵੀ ਬਹੁਤ ਸੋਹਣਾ ਹੈ ਜੀ, ਵਰਕ ਕਰਦੇ ਹੈ ਜੀ, ਅੰਮ੍ਰਿਤਧਾਰੀ ਗ੍ਰੰਥੀ ਹੈ ਜੀ ਔਰ ਐਗਰੀਕਲਚਰ ਦਾ ਵੀ ਕੰਮ ਕਰਦੇ ਆ, ਪਲੱਸ ਇਹਨਾਂ ਦੇ ਕੋਲ ਸੱਤ ਅੱਠ ਪਸ਼ੂ ਵੀ ਨੇ, ਠੀਕ ਹੈ ਜੀ, ਘਰ ਦੇ ਵਿੱਚ। ਔਰ ਬਹੁਤ ਵਧੀਆ ਘਰ-ਬਾਰ ਬਣਿਆ ਹੋਇਆ ਇਹਨਾਂ ਦਾ। ਬ੍ਰਦਰ ਤੇ ਸਿਸਟਰ ਦੋਨੋਂ ਮੈਰਿਡ ਨੇ। ਇਹਨਾਂ ਦਾ ਏਰੀਆ ਹੈਗਾ ਜੀ ਮਹਿਰਾਜ। ਲੜਕੀ ਚਾਹੀਦੀ ਹੈ ਚੰਗੇ ਸੁਭਾਅ ਦੀ ਹੋਵੇ, ਘਰੇਲੂ ਗਰੀਬ ਫੈਮਿਲੀ ਤੋਂ ਹੋਵੇ ਬੇਸ਼ੱਕ। ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੀ ਦਾ, ਹੈਂਡੀਕੈਪ ਹੈ ਜੀ। ਸੋ ਨਾਮ ਕੌਰ, 89 ਦਾ ਹੈਗਾ ਜੀ ਜਨਮ, ਰਾਮਗੜ੍ਹੀਆ ਕਾਸਟ, 4 ਫੁੱਟ 11 ਹਾਈਟ ਹੈ ਜੀ। ਸਟੱਡੀ ਬੀਐਸਸੀ ਇਕਨੋਮਿਕਸ ਵਿੱਚ ਕੀਤੀ, ਪਲੱਸ ਆਈਟੀਆਈ ਕੀਤੀ ਹੋਈ ਹੈ ਔਰ ਡਿਪਲੋਮਾ ਕੰਪਿਊਟਰ ਐਪਲੀਕੇਸ਼ਨ ਅਕਾਊਂਟੈਂਟ ਦਾ ਇਹਨਾਂ ਨੇ ਕੋਰਸ ਕੀਤਾ, ਡਿਪਲੋਮਾ ਕੀਤਾ ਹੋਇਆ, ਠੀਕ ਹੈ ਜੀ। ਜੌਬ ਕਰਦੇ ਪਏ ਸਰਕਾਰੀ, ਵੈਲ ਸੈਟਲਡ ਹੈ ਜੀ। ਪਿਤਾ ਜੀ ਇਹਨਾਂ ਦੇ ਬਿਜ਼ਨਸਮੈਨ, ਮਾਤਾ ਜੀ ਹੋਮ ਮੇਕਰ, ਬ੍ਰਦਰ ਸਿਸਟਰ ਦੋਨੋਂ ਮੈਰਿਡ ਹੈ। ਅੰਮ੍ਰਿਤਸਰ ਦੇ ਰਹਿਣ ਵਾਲੇ ਹੈ ਜੀ। ਲੜਕਾ ਚਾਹੀਦਾ ਜੱਟ ਸਿੱਖ ਹੋਵੇ, ਰਾਮਗੜ੍ਹੀਆ ਹੋਵੇ, ਸਰਕਾਰੀ ਨੌਕਰੀ ਕਰਦਾ ਹੋਵੇ, ਠੀਕ ਹੈ ਜੀ। ਸੋ ਭਾਵੇਂ ਡਿਵੋਰਸੀ ਹੋਵੇ ਜਾਂ ਅਨਮੈਰਿਡ ਹੋਵੇ, ਦੋਨੋਂ ਠੀਕ ਹੈ। ਜੇ ਡਿਵੋਰਸੀ ਹੈ ਤੇ ਬੇਬੀ ਨਾ ਹੋਵੇ, ਠੀਕ ਹੈ ਜੀ। ਸੋ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਔਰ ਕਮੈਂਟ ਵਿੱਚ ਆਪਣਾ ਪ੍ਰੋਪਰ ਬਾਇਓਡਾਟਾ ਲਿਖ ਸਕਦੇ ਹੋ ਜੀ, ਜਾਂ ਫਿਰ ਮੈਨੂੰ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ, ਲੜਕੇ ਦੀ ਵਾਈਫ ਦੀ ਡੈਥ ਹੋ ਗਈ ਹੋਈ ਹੈ, ਠੀਕ ਹੈ ਜੀ। ਸੋ ਨਾਮ ਹੈ ਜੀ ਐਨ ਸੈਣੀ, ਜਨਮ 1990, ਹੁਸ਼ਿਆਰਪੁਰ ਦੇ ਹੈਗੇ ਹੈ ਜੀ। 5 ਫੁੱਟ 11 ਹਾਈਟ, ਸਟੱਡੀ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਮੈਰਿਟਲ ਸਟੇਟਸ ਵਿਡੋ ਹੈ ਜੀ, ਠੀਕ ਹੈ ਜੀ। ਔਰ ਬੇਬੀ ਇਹਨਾਂ ਦੇ ਕੋਲ ਇੱਕ 6 ਸਾਲ ਦਾ, ਇੱਕ 2 ਮਹੀਨੇ ਦਾ, ਠੀਕ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ।
ਇੱਕ ਭੈਣ ਹੈ ਜੋ ਯੂਕੇ ਮੈਰਿਡ ਹੈ ਔਰ ਲੜਕੀ ਚਾਹੀਦੀ ਵਧੀਆ ਹੋਵੇ ਔਰ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਅੰਮ੍ਰਿਤਧਾਰੀ, ਲੜਕੇ ਦਾ ਨਾਮ ਕੇ ਸਿੰਘ, 1994 ਦਾ ਜਨਮ, ਕਾਸਟ ਰਾਮਗੜ੍ਹੀਆ ਜੀ ਇਹਨਾਂ ਦੀ, 5 ਫੁੱਟ 7 ਹਾਈਟ ਹੈ ਜੀ, ਸਟੱਡੀ ਗ੍ਰੈਜੂਏਟ ਹੈ ਬੱਚਾ, ਵਰਕ ਕੰਪਿਊਟਰ ਆਪਰੇਟਰ ਹੈ ਜੀ। ਪਿਤਾ ਜੀ ਤੇ ਮਾਤਾ ਜੀ ਦੋਨੋਂ ਟੀਚਰ ਨੇ, ਇੱਕ ਬ੍ਰਦਰ ਹੈ ਜੀ ਜੋ ਅਨਮੈਰਿਡ ਹੈ, ਚੰਡੀਗੜ੍ਹ ਪੰਜਾਬ ਦੇ ਰਹਿਣ ਵਾਲੇ ਹੈ ਜੀ। ਲੜਕੀ ਚਾਹੀਦੀ ਹੈ ਅੰਮ੍ਰਿਤਧਾਰੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ, ਠੀਕ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਘਰੇਲੂ, ਲੜਕੀ ਦਾ ਨਾਮ ਕੌਰ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ, 2000 ਦਾ ਜਨਮ, 5 ਫੁੱਟ 4 ਹਾਈਟ, ਪਲੱਸ 2 ਪਾਸ, ਫਰੀਦਕੋਟ ਦੀ ਰਹਿਣ ਵਾਲੀ ਹੈ ਜੀ। ਦੋ ਭਰਾ, ਇੱਕ ਭੈਣ ਕੈਨੇਡਾ। ਲੜਕਾ ਚਾਹੀਦਾ ਵਧੀਆ ਹੋਵੇ, ਇੰਡੀਆ ਔਰ ਅਬਰੋਡ ਵਾਲੇ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਤੁਸੀਂ। ਰਿਸ਼ਤਾ ਜੀ ਲੜਕੇ ਦਾ ਨਾਮ ਹਾਈਡ ਰੱਖਿਆ ਗਿਆ, ਸੁਨਾਰ ਕਾਸਟ, 1986 ਦਾ ਜਨਮ, ਲੁਧਿਆਣੇ ਦੇ ਰਹਿਣ ਵਾਲੇ ਹੈ ਜੀ। ਲੜਕੇ ਦੀ ਹਾਈਟ 5 ਫੁੱਟ 8 ਇੰਚ ਹੈ ਜੀ, ਬੀਏ ਪਾਸ ਹੈ, ਅਨਮੈਰਿਡ ਨੇ ਔਰ ਫੈਬਰਿਕ ਮਰਚੈਂਟ ਨੇ। ਔਰ ਜਿਹੜੇ ਪਿਤਾ ਜੀ ਉਹਨਾਂ ਦੀ ਸੈਨੇਟਰੀ ਦੀ ਸ਼ਾਪ ਹੈਗੀ, ਇੱਕ ਬ੍ਰਦਰ ਹੈ ਜੋ ਔਰ ਉਹ ਮਹਿੰਦਰਾ ਕਾਰ ਏਜੰਸੀ ਦੇ ਵਿੱਚ ਜੌਬ ਕਰਦੇ ਪਏ ਆ ਜੀ। ਸੋ ਲੜਕੀ ਚਾਹੀਦੀ ਹੈ ਜਿਹਨੇ ਗ੍ਰੈਜੂਏਸ਼ਨ ਕੀਤੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਅੱਜ ਕੱਲ੍ਹ ਜਦੋਂ ਕੁੜੀ ਪੇਕੇ ਘਰ ਆ ਕੇ ਬਹਿ ਜਾਂਦੀ ਨਾ, ਜਦੋਂ ਲੋਕੀ ਪੁੱਛਦੇ ਨਾ ਕੀ ਹੋਇਆ, ਤੇ ਕਹਿੰਦੇ ਨੇ ਕਿ ਮੁੰਡੇ ਦੀ ਮਾਂ ਬੜੀ ਤੇਜ਼ ਸੀ, ਉਹਦੀ ਭੈਣ ਬੜੀ ਤੇਜ਼ ਸੀ, ਉਹਦੀ ਭੈਣ ਨਹੀਂ ਘਰ ਵਸਣ ਦਿੰਦੀ, ਮਾਂ ਨਹੀਂ ਘਰ ਵਸਣ ਦਿੰਦੀ, ਪਿਓ ਨਹੀਂ ਘਰ ਵਸਣ ਦਿੰਦਾ। ਇਹੀ ਅਗਰ ਮੁੰਡੇ ਦੀ ਵਹੁਟੀ ਘਰੋਂ ਬਾਹਰ ਚਲੀ ਜਾਵੇ ਤੇ ਕਹਿਣਗੇ ਜੀ ਉਹਦਾ ਤੇ ਕਰੈਕਟਰ ਹੀ ਖਰਾਬ ਸੀ, ਕੁੜੀ ਦੀ ਮਾਂ ਨਹੀਂ ਘਰ ਵਸਣ ਦਿੰਦੀ ਹੈ, ਉਹ ਹੈ। ਬਟ ਗੱਲ ਹੁੰਦੀ ਸਿਰਫ ਆਪਣੇ ਦਿਮਾਗ ਦੀ, ਠੀਕ ਹੈ। ਕੋਈ ਕਿਸੇ ਦੀ ਗੱਲਾਂ 'ਚ ਨਹੀਂ ਆਉਂਦਾ ਜੇ ਤੁਹਾਡਾ ਦਿਮਾਗ ਆਪਣਾ ਠੀਕ ਹੋਵੇ, ਮੈਚੋਰਿਟੀ ਹੋਵੇ ਤੇ, ਠੀਕ ਹੈ। ਬਾਕੀ ਨਾ ਮੈਚੋਰਿਟੀ ਗੱਲ ਹੈ, ਨਾ ਕਰੈਕਟਰ ਦੀ ਗੱਲ ਹੈ, ਗੱਲ ਹੈ ਸਿਰਫ ਪੈਸੇ ਦੀ। ਜਿਹਦੇ ਕੋਲ ਪੈਸਾ ਨਾ, ਅੱਜ ਕੱਲ੍ਹ ਸਿਰਫ ਘਰ ਉਹਦਾ ਹੀ ਵਸਦਾ ਵਾ। ਹਰ ਕੋਈ ਚਾਹੁੰਦਾ ਕਿ ਮੈਨੂੰ ਕੋਈ ਰੋਕ ਟੋਕ ਨਾ ਕਰੇ, ਮੈਂ ਆਰਾਮ ਦੀ ਜ਼ਿੰਦਗੀ ਬਤੀਤ ਕਰਾਂ, ਮੈਂ ਐਸ਼ੋ ਆਰਾਮ ਦੇ ਵਿੱਚ ਰਵਾਂ।